ਇੱਕ ਸਿਰਫਿਰੇ ਆਸ਼ਿਕ ਦੇ ਵੱਲੋਂ ਇੱਕ ਲੜਕੀ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਲੜਕੀ ਹੈ ਜਿਹੜੀ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਲੜਕੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਜਿੱਥੇ ਉਸ ਦੀ ਹਾਲਤ ਆ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਚੱਲਦੇ ਹਾਂ ਕਿ ਇਹ ਜਿਹੜਾ ਲੜਕਾ ਸੀ ਜਿਸ ਦੇ ਵੱਲੋਂ ਲੜਕੀ ਦੇ ਉੱਪਰ ਹਮਲਾ ਕੀਤਾ ਗਿਆ, ਤਾਂ ਇਹ ਲੜਕਾ ਇਸ ਲੜਕੀ ਨੂੰ ਲਗਾਤਾਰ ਤੰਗ ਪਰੇਸ਼ਾਨ ਕਰਦਾ ਸੀ, ਇਸ ਦੇ ਪਿੱਛੇ ਗੇੜੇ ਲਗਾਉਂਦਾ ਸੀ, ਇਸ ਨੂੰ ਲਗਾਤਾਰ ਦੋਸਤੀ ਕਰਨ ਦੇ ਲਈ ਕਹਿ ਰਿਹਾ ਸੀ। ਪਰ ਜਦੋਂ ਲੜਕੀ ਦੇ ਵੱਲੋਂ ਮਨਾ ਕੀਤਾ ਗਿਆ ਤਾਂ ਇਸ ਸਿਰਫਿਰੇ ਆਸ਼ਿਕ ਦੇ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਉਸ ਦੇ ਉੱਪਰ ਹਮਲਾ ਕੀਤਾ। ਤਾਂ ਇਹ ਵਾਰਦਾਤ ਉਦੋਂ ਵਾਪਰਦੀ ਹੈ ਜਦੋਂ ਕੁੜੀ ਸਕੂਲ ਤੋਂ ਪੜ੍ਹ ਕੇ ਵਾਪਸ ਆਪਣੇ ਘਰ ਪਰਤ ਰਹੀ ਹੁੰਦੀ ਆ, ਤਾਂ ਇਹ ਨੌਜਵਾਨ ਆ ਜਿਹੜਾ ਇਹ ਸਿਰਫਿਰਾ ਆਸ਼ਿਕ ਸੀ ਉਹ ਆਪਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦਾ, ਕੁੜੀ ਨੂੰ ਰੋਕਦਾ, ਕੁੜੀ ਦਾ ਹੱਥ ਫੜ ਲੈਂਦਾ ਤੇ ਜਿਸ ਤੋਂ ਬਾਅਦ ਜਦੋਂ ਇਸ ਕੁੜੀ ਦੇ ਵੱਲੋਂ ਉਸ ਨੂੰ ਰੋਕਿਆ ਗਿਆ ਤਾਂ ਇਹ ਤੇਜ਼ਧਾਰ ਹਥਿਆਰ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੰਦਾ। ਇੰਨਾ ਹੀ ਨਹੀਂ, ਸਗੋਂ ਕੁੜੀ ਦੇ ਉੱਪਰ ਹਮਲਾ ਕਰਨ ਤੋਂ ਬਾਅਦ ਆਪਣੇ ਆਪ ਤੇ ਵੀ ਵਾਰ ਆ ਜਿਹੜਾ ਉਹ ਕਰ ਲੈਂਦਾ। ਤੇ ਇਸ ਹਮਲੇ ਦੇ ਵਿੱਚ ਦੋਵੇਂ ਜਿਹੜੇ ਇਹ ਕੁੜੀ ਮੁੰਡਾ ਸੀ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਹਾਲਤ ਆ ਜਿਹੜੀ ਉਹਨਾਂ ਦੀ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਇੱਕ ਸਿਰਫਿਰੇ ਆਸ਼ਿਕ ਦੇ ਵੱਲੋਂ ਇੱਕ ਕੁੜੀ ਦੇ ਉੱਪਰ ਵਾਰ ਕੀਤੇ ਗਏ ਨੇ, ਉਸ ਨੂੰ ਜ਼ਖਮੀ ਕੀਤਾ ਗਿਆ। ਜ਼ਖਮੀ ਹਾਲਤ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੁੜੀ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਤਾਂ ਸਕੂਲ ਤੋਂ ਵਾਪਸ ਪੜ੍ਹ ਕੇ ਆਪਣੇ ਘਰ ਇਹ ਕੁੜੀ ਜਾ ਰਹੀ ਸੀ। ਇਸ ਸਿਰਫਿਰੇ ਆਸ਼ਿਕ ਦੇ ਵੱਲੋਂ ਕੁੜੀ ਨੂੰ ਰਸਤੇ ਦੇ ਵਿੱਚ ਰੋਕਿਆ ਜਾਂਦਾ, ਉਸ ਨੂੰ ਦੋਸਤੀ ਦੇ ਲਈ ਕਿਹਾ ਜਾਂਦਾ ਹੈ। ਇਹ ਲੜਕਾ ਜਿਹੜਾ ਉਸ ਲੜਕੀ ਦਾ ਹੱਥ ਫੜ ਲੈਂਦਾ ਤੇ ਜਦੋਂ ਲੜਕੀ ਇਸ ਦਾ ਵਿਰੋਧ ਕਰਦੀ ਹੈ ਤਾਂ ਇਹ ਲੜਕਾ ਜਿਹੜਾ ਉਹ ਤੇਜ਼ ਧਾਰ ਹਥਿਆਰ ਦੇ ਨਾਲ ਕੁੜੀ ਦੇ ਉੱਪਰ ਹਮਲਾ ਕਰ ਦਿੰਦਾ ਤੇ ਹਮਲਾ ਕਰਨ ਤੋਂ ਬਾਅਦ ਆਪਣੇ ਆਪ ਨੂੰ ਵੀ ਉਸ ਹਥਿਆਰ ਦੇ ਨਾਲ ਜ਼ਖਮੀ ਕਰ ਲੈਂਦਾ। ਤਾਂ ਲਗਾਤਾਰ ਇਹ ਮੁੰਡਾ ਜਿਹੜਾ ਇਸ ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਕਾਫੀ ਲੰਮੇ ਸਮੇਂ ਤੋਂ ਇਸ ਕੁੜੀ ਦਾ ਰਾਹ ਰੋਕਦਾ ਸੀ, ਰਾਹ ਦੇ ਵਿੱਚ ਖੜਦਾ ਸੀ, ਇਸ ਕੁੜੀ ਨੂੰ ਲਗਾਤਾਰ ਦੋਸਤੀ ਦੇ ਲਈ ਕਹਿ ਰਿਹਾ ਸੀ। ਤੇ ਇੱਕ ਦਿਨ ਜਦੋਂ ਇਹ ਕੁੜੀ ਸਕੂਲ ਤੋਂ ਪੜ੍ਹ ਕੇ ਘਰ ਵਾਪਸ ਆ ਰਹੀ ਸੀ ਤਾਂ ਉਸ ਸਮੇਂ ਇਹ ਲੜਕਾ ਜਿਹੜਾ ਆਪਣੇ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆ ਜਾਂਦਾ, ਇਸ ਲੜਕੀ ਨੂੰ ਰੋਕ ਲੈਂਦਾ, ਇਸ ਲੜਕੀ ਦਾ ਹੱਥ ਤੱਕ ਫੜ ਲੈਂਦਾ ਤੇ ਜਦੋਂ ਲੜਕੀ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਇਸ ਲੜਕੇ ਦੇ ਵੱਲੋਂ ਉਸ ਦੇ ਉੱਪਰ ਤੇਜ਼ ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਤੇ ਹਮਲਾ ਕਰਨ ਤੋਂ ਬਾਅਦ ਇਸ ਮੁੰਡੇ ਨੇ ਆਪਣੇ ਆਪ ਨੂੰ ਵੀ ਜ਼ਖਮੀ ਕੀਤਾ, ਜਿੱਥੇ ਹੁਣ ਦੋਵਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ।
नाम है आपका?
परमीला।
अ, कहाँ रहते हो?
चीमा कॉलोनी।
कहाँ?
चीमा कॉलोनी में।
चीमा कॉलोनी।
हाँ।
क्या हुआ आज आपकी लड़की के साथ?
स्कूल से आ रही थी, कोई लड़का गया मोटरसाइकिल से।
अच्छा।
वो जो दाब होता है ना, वो दाब से मारा।
अच्छा।
बोल रहा
दातरी चलाया।
अच्छा।
बोल रहा है कि हमारा से बात करो, तो वो बोली कि हम बात नहीं करेंगे।
नहीं, इसमें मारा क्यों उसने आपकी लड़की को?
अभी इतना तो हम स्कूल घर में हम हैं, अब पता नहीं।
पहले कोई बातचीत चलती थी उसकी लड़के के साथ?
नहीं। नहीं।
अच्छा।
एक भाई को देख रोज जाता है, आता है, देखता है।
हाँ।
हाँ, आज बोला कि बात करो, तो वो बोली हम नहीं बात करेंगे।
अच्छा।
उसीलिए वो मार दिया दाब से।
वो लड़का क्या करता है, कहाँ कहाँ रहता है?
अब वो उधरे रहता है, अभी इतना तो हमारा पता नहीं कि कहाँ रहता है कहाँ नहीं, उधरे मन में रहता है, अगल
उसी गली में रहता है, अगल बगल में कहीं
हाँ जी।
बगल।
घर, उसी गली में रहता है।
अच्छा।
रमन नाम है उसका, रमन नाम का लड़का है।
अच्छा, रमन, ठीक है। आप लड़की के पिता हो?
हम्म।
क्या नाम है लड़की का?
शिवानी।
कितनी उम्र है?
अठारह।
कौन से स्कूल में पढ़ती है?
शर्मा स्कूल।
ठीक।